ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਿਵੇਂ ਸਾਡੀ ਟੀਮ ਐਂਟੀ ਕਰੱਪਸ਼ਨ ਬਿਊਰੋ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ, ਹਰ ਹਫਤੇ ਵਾਈਜ਼ ਐਤਵਾਰ ਵਾਲੇ ਦਿਨ ਅਸੀਂ ਇੱਥੇ Jalalabad ਦਾਖਲ ਮਰੀਜ਼ਾਂ ਨੂੰ ਕੋਈ ਨਾ ਕੋਈ ਖਾਣ ਨੂੰ ਦੇਣ ਲਈ ਆਈਦਾ। ਉਸ ਦੇ ਤਹਿਤ ਅੱਜ ਸਾਡੇ ਬਹੁਤ ਹੀ ਵਧੀਆ ਇਨਸਾਨ ਸਾਹਿਲ ਚੁੱਗ ਜੀ ਸਮੇਂ-ਸਮੇਂ ਤੇ ਸਮਾਜ ਸੇਵਾ ਕਰਦੇ ਰਹਿੰਦੇ ਨੇ। ਪਿੱਛੇ ਵੀ ਇਹਨਾਂ ਨੇ ਕਾਫੀ ਲੰਗਰ ਇੱਥੇ ਕੀਤੇ ਨੇ Jalalabad ਸਰਕਾਰੀ ਹਸਪੀਟਲ। ਅੱਜ ਉਸ ਦੇ ਤਹਿਤ ਇਹ ਦਾਲ ਫੁਲਕੇ ਦਾ ਲੰਗਰ ਸਾਹਿਲ ਚੁੱਗ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਤੇ ਮੇਰੇ ਨਾਲ ਮੇਰੀ ਪੰਜਾਬ ਬਾਡੀ ਟੀਮ ਹੀ ਡਾਕਟਰ ਤਨਵੀਰ ਮਲਕ ਜੀ, ਜਿਹੜੇ ਜਨਰਲ ਸਕੱਤਰ ਨੇ ਸੂਬਾ ਦੇ, ਰਮੀ ਚੁੱਗ ਜੀ ਪੰਜਾਬ ਸਕੱਤਰ ਨੇ, ਕਰਨ ਮਦਾਨ ਜੀ, ਕਰਨ ਵਧਵਾ ਜੀ, ਰੋਂਪੀ ਬੱਬਰ ਜੀ, ਅੰਕੁਸ਼ ਬਤਰਾ ਜੀ। ਅਸੀਂ ਸਾਰੇ ਹਰ ਵਾਰੀ ਹਰ ਐਤਵਾਰ ਅਸੀਂ ਇੱਥੇ ਸੇਵਾ ਕਰਨ ਲਈ ਆਈਦਾ ਤੇ ਹਰ ਵਾਰ ਮੈਂ ਇਲਾਕੇ ਦੇ, Jalalabad ਇਲਾਕੇ ਦੇ ਵਾਸੀਆਂ ਨੂੰ ਅਪੀਲ ਕਰਦਾ ਵੀ ਤੁਸੀਂ ਵੀ ਸਾਡੀ ਸੰਸਥਾ ਦਾ ਸਾਥ ਦਿਓ, ਸਾਡੇ ਨਾਲ ਮੋਢਾ ਨਾਲ ਮੋਢਾ ਜੋੜੋ ਤੇ ਕੋਈ ਨਾ ਕੁਝ ਦਾਨ ਜ਼ਰੂਰ ਕਰਿਆ ਕਰੋ। ਆਦਿ ਖੁਸ਼ੀ ਗਮੀ ਜਦੋਂ ਵੀ ਕੋਈ ਪ੍ਰੋਗਰਾਮ ਤੁਹਾਡੇ ਹੁੰਦਾ ਤੇ ਇੱਥੇ ਸੇਵਾ ਜ਼ਰੂਰ ਕਰਿਆ ਕਰੋ, ਕੋਈ ਨਾ ਕੋਈ ਭੰਡਾਰਾ ਕੱਢਿਆ ਕਰੋ। ਤੁਹਾਡਾ ਦਿੱਤਾ ਦਾਨ ਅਸੀਂ ਚੰਗੇ ਲੇਖੇ ਲਾਵਾਂਗੇ। ਇੰਨਾ ਹੀ ਕਹਿੰਦਾ ਹੈ ਖੀਮਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੈ ਸ਼੍ਰੀ ਰਾਮ।
ਮੈਂ ਡਾਕਟਰ ਤਨਵੀਰ, ਜਨਰਲ ਸਕੱਤਰ, ਐਂਟੀ ਕਰੱਪਸ਼ਨ ਬਿਊਰੋ ਪੰਜਾਬ। ਜਿਵੇਂ ਕਿ ਤੁਹਾਨੂੰ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਸਾਡੀ ਟੀਮ ਐਂਟੀ ਕਰੱਪਸ਼ਨ ਬਿਊਰੋ ਹਰ ਐਤਵਾਰ ਦੀ ਐਤਵਾਰ Jalalabad ਦੇ ਸਰਕਾਰੀ ਹਸਪਤਾਲ ਵਿੱਚ ਲੰਗਰ ਲੈ ਕੇ ਆਉਣੇ ਆ ਅਸੀਂ। ਅੱਜ ਦੇ ਜੋ ਸਾਡੇ ਦਾਨੀ ਸੱਜਣ ਨੇ, ਮੇਰਾ ਛੋਟਾ ਭਰਾ ਸਾਹਿਲ ਚੁੱਗ ਚੁੱਗ, ਤੇ ਅੱਜ ਸੇਵਾ ਜਿਹੜੀ ਦਾਲ ਫੁਲਕਾ ਦੀ ਲੰਗਰ ਦੀ ਸੇਵਾ ਇਹਨਾਂ ਵੱਲੋਂ ਹੈ। ਮੈਂ Jalalabad ਦੇ ਵਾਸੀਆਂ ਨੂੰ ਹਰ ਵਾਰੀ ਵੀ ਅਪੀਲ ਕਰਦਾ, ਇਸ ਵਾਰੀ ਵੀ ਇਹੀ ਅਪੀਲ ਕਰ ਰਿਹਾ ਕਿ ਕਿਸੇ ਨੇ ਦਾਨ ਪੁੰਨ ਜਿੰਨਾ ਕੁ ਕਰਨਾ ਉਨਾ ਕੁ ਕਰੋ। ਜੇ ਕਿਸੇ ਕੋਲ ਦਾਨ ਪੁੰਨ ਕਰਨ ਜੋਗਾ ਗੁੰਜਾਇਸ਼ ਨਹੀਂ ਹੈਗੀ ਤੇ ਅਸੀਂ Jalalabad ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਨਾਲ ਆ ਕੇ ਇੱਥੇ ਹਰ ਐਤਵਾਰ ਦੀ ਐਤਵਾਰ ਸੇਵਾ ਜ਼ਰੂਰ ਕਰਿਆ ਕਰੋ। ਹਰ ਬੰਦਾ ਆਪਦੀ ਪਹੁੰਚ ਦੇ ਮੁਤਾਬਕ ਜਿੰਨਾ ਕੁ ਹੁੰਦਾ, ਕੋਈ ਬਰਥਡੇ ਮਨਾਉਂਦਾ, ਕੋਈ ਮੰਨ ਲਾ ਵੀ ਪਾਠ ਕਰਾਉਂਦਾ, ਕੋਈ ਕਰਾਉਂਦਾ, ਉਹ ਤੋਂ ਵਿੱਚੋਂ ਜੋ ਵੀ ਬਚਦਾ ਹੈ, ਮੈਂ ਤਾਂ ਇਹੀ ਕਹਿਣਾ ਵੀ ਕਿਤੇ ਝੁੱਗੀਆਂ ਨੂੰ ਵੰਡਣ ਦੀ ਬਜਾਏ ਉਹ ਇੱਥੇ ਸਰਕਾਰੀ ਹਸਪਤਾਲ ਦੇ ਵਿੱਚ ਆ ਕੇ ਵੰਡੋ ਤੇ ਤੁਹਾਨੂੰ ਇੱਥੇ ਦੇ ਹਾਲਾਤਾਂ ਬਾਰੇ ਵੀ ਪਤਾ ਲੱਗੇ ਜੋ ਇੱਥੇ ਹਾਲਾਤ ਨੇ। ਇੰਨਾ ਹੀ ਕਹਿੰਦਾ ਮੈਂ ਖੇਮਾ ਦਾ ਜਾਚਕ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।